श्री वेगुरु सतनाम शी वागुरु सतनाम शी वुरु सतनाम वाहे गुरु वागुरु गुरु वागुरु वागुरु धन वागुरु वागुरु धन वा

ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸਿਰਿਵਾਰ ਗੁਰੂ ਸਤਨਾਮ ਸਿਰਿਵਾਰ ਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਨਾਮਸਰ ਸੰਪਰਦਾਏ ਦੇ ਅੰਤਰਬਾਬਾ ਨਾਨਕ ਸਿੰਘ ਜੀ ਮਹਾਰਾਜ ਅਤੇ ਅੰਤਰਬਾਬਾ ਐਸ਼ਕ ਸਿੰਘ ਜੀ ਮਹਾਰਾਜ ਜਨਨ ਸੇਵਾ ਤੋਂ ਸਤਕਾਰਯੋਗ ਸੰਤ ਬਾਬਾ ਮੈਂਕਲ ਸਿੰਘ ਜੀ ਮਹਾਰਾਜ ਦੀ 16ਵੀਂ ਜਨਮਵਾਰਸ਼ੀ ਨੂੰ ਤੋਂ ਬਰਸਾਏ ਮਾਪੁਰਖ ਬਾਬਾ ਬਜੀ ਸਿੰਘ ਜੀ ਦੇ ਰਹਿਨਮਾਈ ਹੇਠ ਗੁਰਦਰਾਪ ਘੋਈ ਸਾਹਿਬ ਅਗਵਾੜ ਵਿਖੋ ਵਿਖੇ ਇੱਕ ਮਨਾਈ ਗਈ ਇਸ ਦੌਰਾਨ तकरीबन 15 ਅਖੰਡ ਪਾਠਾਂ ਦੇ ਧੋਖ ਪਾਏ ਗਿਆ ਉਪਰੰਤ ਦੁਤਨ ਦਵਾਨ ਛਕਿਆ ਜਿਸ ਵਿੱਚ ਪੰਥ ਦੇ ਮਹਾਨ ਰਾਗੀਆਂ ਨੇ ਕੀਰਤਨ ਜਪਤਿਆਂ ਨੇ ਕਠਾ ਵਾਜਕਾਂ ਨੇ ਆ ਕੇ ਹਾਜ਼ਰੀ ਲਵਾਈ ਬੇਅੰਤ ਸੰਗਤਾਂ ਨੇ ਇਸ ਵਰਸ਼ੀ ਦੇ ਸਮਾਗਮ ਵਿੱਚ ਲਾਹਾ ਲਿਆ ਬਾਬਾ ਜੀ ਦੀ ਕਿਰਪਾ ਸਦਕਾ ਅੱਜ ਇਸ ਦਰਬਾਰ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਆਈਆਂ ਸੇਵਾ ਸਿਮਰਨ ਬੰਦਗੀ ਜੋ ਹਰ ਸਾਲ ਬਾਬਾ ਜੀ ਦੇ ਹੁਕਮ ਦੇ ਵਿੱਚ ਸੇਵਾ ਕਰਦੀਆਂ ਉਹਨਾਂ ਸੰਗਤਾਂ ਨੇ ਲਾਹਾ ਅੱਜ ਇਸ ਵਰਸ਼ੀ ਦੇ ਸਮਾਗਮ ਵਿੱਚ ਵੀ ਲਿਆ ਉਮੀਦ ਕਰਦੇ ਆ ਕਿ ਬਾਬਾ ਜੀ ਇਸ ਤਰ੍ਹਾਂ ਦੇ ਉਪਰਾਲੇ ਅੱਗੇ ਵੀ ਸੰਤਾਂ ਵਾਸਤੇ ਕਰਦੇ ਰਹਿਣਗੇ ਬਾਈੁਰ ਜੀ ਜੋ ਹਰ ਸਾਲ ਬਾਬਾ ਜੀ ਦੀ ਕਿਰਪਾ ਸਰਕਾਰ ਇਸ ਵਰਸ਼ੀ ਦੇ ਸਮਾਗਮ ਨੂੰ ਮੁੱਖ ਰੱਖਦਿਆਂ ਹੋਏ ਆ ਜੋ ਕਣਕ ਦਾ ਟਰੱਕ ਹਰ ਸਾਲ ਇਸ ਦਰਬਾਰ ਦੇ ਵਿੱਚੋਂ ਸਤਖੰਡ ਸ੍ਰੀ ਹਜੂਰ ਸਾਹਿਬ ਨਦੇੜ ਸਾਹਿਬ ਦੇ ਲੰਗਰਾਂ ਵਾਸਤੇ ਜਾਂਦਾ ਅੱਜ ਉਹ ਸੰਤਾਂ ਦੇ ਸਹਿਯੋਗ ਦੇ ਨਾਲ ਬਾਬਾ ਜੀ ਦੀ ਅਪਾਰ ਕਿਰਪਾ ਸਰਕਾਰ ਸੰਤ ਬਾਬਾ ਬਨਜੀ ਸਿੰਘ ਜੀ ਵੱਲੋਂ ਪ੍ਰਵਾਨਨਾ ਕੀਤਾ ਗਿਆ ਜੋ ਹਜੂਰ ਸਾਹਿਬ ਦੇ ਲੰਗਰਾਂ ਵਾਸਤੇ ਜੋ ਹਰ ਸਾਲ ਸੇਵਾ ਚੱਲਦੀ ਉਸ ਵਿੱਚ ਹਿੱਸਾ ਪਾਇਆ ਜਾਂਦਾ ਹੈ ਜੀ ਫਤੇ ਸਤਗੁਰ ਦੀ ਬਾਣੀ ਦਾ ਫਰਮਾਨ ਹੈ ਜਨਮ ਮਰਨ ਦੋਹੁ ਮੈ ਨਾਹੀ ਜਨ ਪਰਉਪਕਾਰੀ ਆਏ ਜੀ ਦਾਨ ਦੇ ਭਗਤੀ ਲੈਨ ਹਰਸਾ ਲੈਨ ਮਲਾਏ ਅੱਜ ਬਹੁਤ ਹੀ ਮਹਾਨ ਤਪਸ਼ਵੀ ਪਜਨੀਕ ਆਤਮਾ ਪਰਉਪਕਾਰੀ ਨਾਮ ਦੇ ਰਸ਼ੀਏ ਸਤਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਮੈੰਗਲ ਸਿੰਘ ਜੀ ਨਾਨਕ ਸਰ ਕਲੇਰਾਂ ਵਾਲੇ ਜਿਨ੍ਹਾਂ ਨੇ ਸਾਰਾ ਜੀਵਨ ਆਪਣਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ ਧੰਨ ਧੰਨ ਬਾਬਾ ਆਇਸ਼ਰ ਸਿੰਘ ਜੀ ਮਹਾਰਾਜ ਦੇ ਬਚਨਾਂ ਤੋਂ ਦੀ ਨਿਸ਼ਾਵਰ ਕਰਕੇ ऐसे एस परोपकार कर्म ਕੀਤੇ ਲੋਕਾਈ ਦੇ ਭਲੇ ਵਾਸਤੇ ਜਿਹੜੇ ਬਿਆਨ ਕਰਨੇ ਬਹੁਤ ਮੁਸ਼ਕਲ ਨੇ ਕਿ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾਇਆ ਲੋਕਾਈ ਨੂੰ ਰਸਤਿਆਂ ਦੀਆਂ ਸਿਵਾਵਾਂ ਕਰਵਾਈਆਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਲੜ ਲਾ ਕੇ ਸੇਵਾ ਤੇ ਸਿਮਰਨ ਦਾ ਉਪਦੇਸ਼ ਦਿੱਤਾ ਅੱਜ ਉਹਨਾਂ ਦੀ 16ਵੀਂ ਵਰਸੀ ਸ਼੍ਰੀਮਾਨ ਸੰਤ ਬਾਬਾ ਬਜੀਤ ਸਿੰਘ ਜੀ ਨਾਨਕ ਸਰਕਲੇਰਾ ਵਾਲੇ ਸਮੁੱਚੀ ਸੰਗਤ ਦੇ ਸਾਮਬੇ ਦੇਸਾਂ ਦੀ ਨਾਲ ਮਿਲ ਕਰਕੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਹਾਪੁਰਖਾਂ ਨੇ ਵਰਸੀ ਮਨਾਈ। ਸੰਤ ਪਾਪਾ ਬਲਜੀਤ ਸਿੰਘ ਜੀ ਮਹਾਪੁਰਖ ਉਸੇ ਮਾਰਗ ਤੇ ਚੱਲ ਰਹੇ ਹੈ ਜਿਸ ਮਾਰਗ ਤੇ ਸੰਤ ਪਾਪਾ ਮੇਂਗਲ ਸਿੰਘ ਜੀ ਚਲਾ ਗਏ। ਅੱਜ ਵੇਖੋ ਕਣਕ ਦੀ ਗੱਡੀ ਸੱਚਖੰਡ ਹਜੂਰ ਸਾਹਿਬ ਲਈ ਰਵਾਨਾ ਹੋ ਰਹੀ ਹੈ। ਕਿਤੇ ਸਿੱਧੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਦੋ ਸੋਨੇ ਦੀਆਂ ਕਲੰਗੀਆਂ ਦੇ ਨਾਲ ਸਤਕਾਰ ਭੇਟਾ ਕਰਨਾ। ਕਿਤੇ ਸਤਗੁਰੂ ਜੀ ਦੇ ਗ੍ਰੰਥੀ ਸਿੰਘ ਸਾਹਿਬ ਭਾਵੇਂ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੀ ਵਰਸੀ ਤੇ ਸੇਵਾ ਨਿਭਾਉਣ ਵਾਸਤੇ ਆਉਂਦੇ ਨੇ 1300 ਪਾਠੀ ਨੂੰ ਬਾਬਾ ਬੁੱਢਾ ਸਾਹਿਬ ਜੀ ਦਾ ਜਿਹਨਾਂ ਨੂੰ ਖਤਾਬ ਮਿਲਦਾ ਉਹ ਸਤਕਾਰ ਸਮਝ ਕੇ ਵਸਤਰਾਂ ਦੇ ਨਾਲ ਨਵਾਜਣਾ ਸਤਕਾਰ ਬਖਸ਼ਣਾ ਬਾਬਾ ਆਨੰਦ ਸਿੰਘ ਜੀ ਮਹਾਰਾਜ ਦੀ ਵਰਸੀ ਤੇ ਮਠਿਆਈ ਤੇ ਫਰੂਟਾਂ ਦੀ ਸੇਵਾ ਦੇ ਨਾਲ ਸੇਵਾ ਕਰਨੀ ਪਾਠੀ ਸਿੰਘਾਂ ਦੀ ਇਹ ਮਹਾਪੁਰਖ ਸੰਤ ਬਾਬਾ ਬਜੀਤ ਸਿੰਘ ਜੀ ਹੋਣਾਂ ਦਾ ਵਿਰਧ ਬਣ ਗਿਆ ਸੱਚਖੰਡ ਹਜੂਰ ਸਾਹਿਬ ਦੀ ਸੇਵਾ ਫਤੇਗੜ ਸਾਹਿਬ ਸਹਿਬਜਾਦਿਆਂ ਦੀ ਮਾਤਾ ਗੁਜਰਪੌਰ ਦੀ ਯਾਦ ਦੇ ਵਿੱਚ ਜਿੱਥੇ ਨਤਮਸਤਕ ਹੋਣਾ ਹੈ ਉਥੇ ਲੰਗਰਾਂ ਦੀ ਸੇਵਾ ਵਾਸਤੇ ਸੇਵਾ ਲੈ ਕੇ ਜਾਂਦੇ ਨੇ ਮਹਾਪੁਰਖ ਸੰਤ ਬਾਬਾ ਬਲਜੀਤ ਸਿੰਘ ਜੀ ਨਾਨਕ ਸਰ ਪਲੇਰਾ ਵਾਲੇ ਕੋਲੇ ਮੁਹੱਲੇ ਦੀ ਆਮ ਦੇ ਵਿੱਚ ਹੀ ਕੰਗੀ ਤਰਪਾਖਿਆ ਦੇ ਪਾਵਨ ਚਰਨਾਂ 'ਚ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿੱਥੇ ਹਜ਼ਾਰਾਂ ਸੰਗਤਾਂ ਨੂੰ ਦਰਸ਼ਨ ਮੇਲਾ ਕਰਵਾਉਂਦੇ ਨੇ ਉਥੇ ਲੰਗਰਾਂ ਦੀ ਸੇਵਾ ਵੀ ਪਚਾਉਂਦੇ ਨੇ ਸੰਤ ਬਾਬਾ ਬਲਜੀਤ ਸਿੰਘ ਦੀ ਹੋਰੀ ਬਹੁਤ ਵੱਡੀਆਂ ਸਿੱਖ ਪੰਥ ਦੇ ਵਿੱਚ ਇਹਨਾਂ ਮਹਾਪੁਰਖਾਂ ਦੀਆਂ ਸੇਵਾਵਾਂ ਨੇ ਮੈਂ ਸਮਝਦਾ اے سری குரு ਗ੍ਰੰਥ ਸਾਹਿਬ ਜੀ ਮਹਾਰਾਜ ਦੀ ਮਹਾਨ ਕਿਰਪਾ ਵਰਤਦੀ ਹੈ ਧੰਤਨ ਬਾਬਾ ਮੰਗਲ ਸਿੰਘ ਜੀ ਮਹਾਰਾਜ ਧੰਤਨ ਬਾਬਾ ਆਇਸ਼ਰ ਸਿੰਘ ਜੀ ਮਹਾਰਾਜ اور ਧੰਨ ਬਾਬਾ ਮੰਗਲ ਸਿੰਘ ਜੀ ਜਿਹੜੀ ਕਮਾਈ ਨਾਮ ਦੀ ਕਰਕੇ ਗਏ ਉਹ ساری ਨਾਮ ਦੀ ਕਮਾਈ ਦਾ ਖਜ਼ਾਨਾ ਨਦੀ ਢੋੜੀ ਵਿੱਚ ਪਾ ਗਏ ਜੋ ਉਹੀ ਵਰਤਾਇਆ ਵਰਤਨੀ ਰਿਹਾ ਪੂਰਾ ਉਹਦੀਆਂ ਵਰਕਤਾਂ ਵਰਤ ਰਹੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ